ਗੁਰਦਾਸਪੁਰ ਦੇ ਬੱਬੇਹਲੀ ਪੁਲ ਤੇ ਇੱਕ ਪਰਾਲੀ ਨਾਲ ਭਰੇ ਟਰੈਕਟਰ ਟਰਾਲੀ ਨੂੰ ਅਚਾਨਕ ਅੱਗ ਲੱਗਣ ਕਾਰਨ ਰੋਡ ਤੇ ਉੱਪਰ ਹਫੜਾ ਦਬੜੀ ਮੱਚ ਗਈ ਅਤੇ ਆਵਾਜਾਈ ਠੱਪ ਹੋ ਗਈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਅਤੇ ਦਮਕਲ ਵਿਭਾਗ ਦੀਆਂ ਗੱਡੀਆਂ ਨੇ ਭਾਰੀ ਮੁਸ਼ਕਲ ਤੋਂ ਬਾਅਦ ਟਰਾਲੀ ਤੋਂ ਟਰੈਕਟਰ ਨੂੰ ਵੱਖ ਕੀਤਾ ਤੇ ਅੱਗ ਤੇ ਕਾਬੂ ਪਾਇਆ। ਇਸ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਪਰਾਲੀ ਨਾਲ ਭਰੀ ਟਰਾਲੀ ਸਰਕੇ ਸੁਆਹ ਹੋ ਗਈ। ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਤੇ ਆਵਾਜਾਈ ਨੂੰ ਬਹਾਲ ਕਰਵਾਇਆ ਗਿਆ। ਜਦੋਂ ਉਹਨੇ ਭਾਈ ਹੋਰ 42 42 ਤੇ ਫੋਨ ਕੀਤਾ ਜੀ 425 ਤੇ ਇੱਥੇ ਪੁੱਜ ਕੇ ਆ ਕੇ ਮੌਕੇ ਤੇ ਆ ਅੱਗ ਦਾ ਕੰਟਰੋਲ ਪਾਇਆ। ਵਿਚੋ ਟਰਾਲੀ ਆ ਰਹੀ ਕਿਤੇ ਰਸਤੇ ਜੀ ਨੂੰ ਅੱਗ ਲੱਗੀ। ਇੱਥੇ ਪੁਲ ਤੇ ਆ ਕੇ ਲੋਕਾਂ ਦੱਸਿਆ ਜੀ ਇੱਥੇ ਖੇਹਾਰ ਤੇ ਜੀ ਬੱਬਿਆ ਯਾਰ ਨਹਿਰ ਨਾਲ ਪੋਲਾ ਜੀ ਕਿੰਨਾ ਕਿੰਨਾ ਨੁਕਸਾਨ ਹੈ। ਨੁਕਸਾਨ ਦਾ ਇਹੋ ਸਰਿਆ ਜੀ ਜਿਹੜਾ ਵਪਾਰੀ ਦਾ ਕਦੇ ਪੋਰਗੇ ਗੱਡੀ ਦਾ ਕਰਵਾਉਗਾ ਲੈ ਕਣਕਾਈ ਤੜਕਾ ਦਾ ਬਚਾਅ ਕੀਤਾ ਜੀ। ਕਣ ਕਮਾਦ ਇੱਕ ਗੱਡੀ ਆਈ ਆ ਦੂਜੀ ਆ ਰਹੀ ਆ ਜੀ ਮੇਰਾ ਨਾਂ ਹੀ ਰਸਿੰਗ ਆ ਜੀ ਬੱਬੇ ਹਾਲੀ ਪਿੰਡ ਆ ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅੱਗ ਲੱਗੀ ਆ ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ ਪੰਜ ਮਿੰਟ ਜੀ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਉਹਦੇ ਟਰੈਕਟਰ ਜਿਹੜਾ ਵਾ ਉਹ ਲਾਤ ਪਹਿਲਵਾਤਾ ਸੀ ਨਾ ਪਰਾਲੀ ਨਾਲ ਜਿਹੜੀ ਗੱਤਾ ਮਿਲ ਕੇ ਪਰਾਲੀ ਜਾਂਦੀ ਹੈ ਨੁਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਤੇ ਨਾਲ ਲੱਤ ਗਿਆ ਤੇ ਉਹ ਡਰਾਈਵਰ ਹੀ ਬਚਾਉਗੇ ਸੈਫ ਅਲੀ ਭਾਈ ਨਾਂ ਮੇਰਾ ਸੈਫ ਅਲੀ ਭਾਈ 640 ਭਰੀ ਟਰਾਲੀ ਪਰਾਲੀ ਦੀ ਵੇਲੇ ਆ ਜਾਣਦੇ ਪਠਾਨਕੋਟ ਅੱਗ ਲੱਗ ਗਈ ਅੱਛਾ ਜੀ ਤੇ ਔਕੇ ਦੇ ਵਿੱਚ ਪਹੁੰਚੀ ਬਾਈ ਬਿਜੜਦੇ ਜਾ ਰਹੇ ਫਿਰ ਲੇਟ ਪਹੁੰਚੀ ਬਾਈ ਪਹੁੰਚ ਤੇ ਗਈ ਹੈ ਨੁਕਸਾਨ ਨੁਕਸਾਨ ਤਾਂ ਬਾਬਾ ਭਾਈ ਤੇ ਢੇਰ ਤੋਂ ਹੋਤਾ ਹੀ ਲੱਗ ਰਹਾ ਹੈ ਕਿ ਲੱਖ ਦੇ ਲੱਖ ਜਾ ਕੇ ਤਿਆਰ ਕਰ ਗਿਆ ਬਾਈ ਟਰਾਲਾ ਪਰਾਲੀ ਰਸੇ ਇਹ ਤੁਹਾਡੀ ਆਪਣੀ ਇਹ ਬਾਈ ਕਰਾਇਆ ਜੀ